ਸਾਰਿਆਂ ਦੇ ਮੇਰੇ ਵੱਲੋਂ ਜੀ ਐਮ ਸੀ ਦੀ ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਇੱਕ ਵਾਰੀ ਫੇਰ ਮਸੀਹ ਭਾਈਚਾਰੇ ਦੀ ਜਿੱਤ ਹੋਈ ਜਾ ਪਰ ਆਪਾਂ ਸਾਰਿਆਂ ਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਇੱਕ ਪੰਜਾਬ ਬਚਾਓ ਮੋਰਚਾ ਬਣਾ ਕੇ ਕੁਛੇ ਸ਼ਰਾਰਤੀ ਅਨਸਰ ਜੋ ਮਸੀਹ ਭਾਈਚਾਰੇ ਦੇ ਖਿਲਾਫ ਟਿਕਾ ਟਿਕੜੀਆਂ ਕਰ ਰਹੇ ਸੀ ਜੋ ਮਸੀਹ ਭਾਈਚਾਰੇ ਦੇ ਪਾਸਟਰ ਨੂੰ ખોટી ਦੱਸ ਰਹੇ ਸੀ ਚਾਚਾ ਨੂੰ ખોટી ਦੱਸ ਰਹੇ ਸੀ ਉਹਨਾਂ ਦੇ ਉੱਪਰ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਕਾਰਵਾਈ ਕਰਵਾਈ ਗਈ ਆ ਔਰ ਅੱਜ ਸਵੇਰੇ ਅਸੀਂ ਦੇਖਿਆ ਵੀ ਪ੍ਰਸ਼ਾਸਨ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆਵਾ ਪਰ ਇਹ ਬੜੀ ਵੱਡੀ ਮਸੀਹਾਈ ਚਲੇ ਦੀ ਜਿੱਤ ਆ ਬੇਸ਼ੱਕ ਉਹ ਬੰਦਾ ਹੁਣ ਅੱਗੇ ਕੋਰਟ ਦਾ ਕੰਮ ਆ ਬੰਦਾ ਜਮਾਨਤ ਲਵੇ ਜੋ ਮਰਜ਼ੀ ਕਰੇ ਮਗਰ ਅਸੀਂ ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਮੁجهه ਮਸੀਹਾਈ ਚਲੇ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਗੱਲ ਤੇ ਐਕਸ਼ਨ ਲਿਆ ਔਰ ਮੈਨੂੰ ਵੀ ਮਨਾਰਟੀ ਕਮਿਸ਼ਨ ਦੇ ਵਿੱਚ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਚੇਅਰਮੈਨ ਸਾਹਿਬ ਇਹਨਾਂ ਤੇ ਕਾਰਵਾਈ ਕਰੋ ਪਰ ਸਰਕਾਰ ਨੂੰ ਅਸੀਂ ਅ ਤ ਕੀਤੀ ਵੀ ਸਬੰਧੇ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਪਰ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਵਾ ਪਰ ਇੱਕ ਕੋਲ ਦਿੱਤੀ ਗਈ ਸੀ ਇਸ ਮੁੱਚੇ ਮੁਸੀਬਾ ਇਚਾਰੇ ਵੱਲੋਂ ਵੀ ਸੋਮਵਾਰ ਨੂੰ ਜਲੰਧਰ ਪੀਪੀ ਚੌਕ ਬੰਦ ਕੀਤਾ ਜਾਵੇਗਾ ਉਹਨਾਂ ਦੇ ਸਮੁੱਚੇ ਮੁਸੀਬਾ ਇਚਾਰੇ ਨੇ ਫੈਸਲਾ ਕੀਤਾ ਵਾ ਵੀ ਜਿਹੜੀ ਸੋਮਵਾਰ ਦੀ ਕੋਸ਼ਿਸ਼ ਨੂੰ ਮੁਤਲਬੀ ਕੀਤਾ ਜਾਂਦਾ ਵਾ ਪਰ ਵੀਰਵਾਰ ਨੂੰ ਖੰਭਰਾ ਚਤਰ ਸਾਰੇ ਇਕੱਠੇ ਹੋਵੋ ਅੱਜ ਵੀ ਮੀਟਿੰਗ ਕਰਾਂਗੇ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਨੇ ਜਿਹੜੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ ਉਹਨਾਂ ਤੇ ਕਿੰਦਾ ਕਾਰਵਾਈ ਗਾਂ ਵੀ ਕੀਤੀ ਜਾ